ਸਿਰਫ ਅਠੱਤੀ ਹਜ਼ਾਰ ਦੀ ਅੱਜ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸੋਹਣੀ ਗੱਡੀ ਹੈ, ਨਵੇਂ ਟਾਇਰਾਂ 'ਚ ਆਪਾਂ ਨੂੰ ਗੱਡੀ ਮਿਲ ਜੂਗੀ ਤੇ ਪੂਰੀ ਆਪਾਂ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਆਪਣਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਉੱਪਰ ਪੂਰੀ ਵੀਡੀਓ 'ਚ ਚੱਲਦਾ ਰਹਿੰਦਾ ਸੀ। ਜੇ ਤੁਹਾਡੇ ਕੋਲੇ ਕੋਈ ਗੱਡੀ, ਮੋਟਰਸਾਈਕਲ, ਕੋਠੀ, ਘਰ, ਮਕਾਨ ਕੁਛ ਵੀ ਹੈ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਫਰੀ ਚੈਟ ਤੁਸੀਂ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ ਆਪਣੀ ਵੀਡੀਓ ਦੀ। ਵਰਨਾ ਆਪਾਂ ਲੈ ਕੇ ਪਹੁੰਚੇ ਹੁੰਡਾਈ ਦੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਬਹੁਤ ਵਧੀਆ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ, ਮਾਲਕ ਦੇ ਘਰੇ ਖੜੀ ਹੈ ਗੱਡੀ, ਲੋਕਲ ਪਿੰਡ 'ਚ, ਰਾਈ ਚੱਕ ਮਾਲਕ ਦਾ ਪਿੰਡ ਹੈਗਾ। ਤੁਸੀਂ ਜਾ ਕੇ ਜੇ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਸਕਦੇ ਹੋ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਗਿਆਰਾਂ ਮਾਡਲ ਹੈ, ਦੋ ਸੱਤਰ ਮਾਲਕ ਨੇ ਡਿਮਾਂਡ ਲਾ ਕੇ ਭੇਜੀ ਹੈ। ਗੱਡੀ ਸੋਹਣੀ ਹੈ, ਕਮੀ ਪੇਸ਼ੀ ਕੋਈ ਨਹੀਂ ਗੱਡੀ 'ਚ ਤੇ ਟਾਇਰ ਟੱਪਾ ਵਧੀਆ। ਬਾਕੀ ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਲਈਆਂ। ਕਿਸੇ ਨੂੰ ਵੀ ਜੇ ਗੱਡੀ ਪਸੰਦ ਆਈ ਹੈ ਜਾ ਕੇ ਦੇਖ ਲਿਓ। ਤੇ ਮਾਲਕ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ, ਸਤਾਨਵੇਂ ਅੱਠ ਸੌ ਪੰਦਰਾਂ ਸੋਲਾਂ ਜ਼ੀਰੋ ਛਿਹੱਤਰ। ਸੈਕਿੰਡ ਗੱਡੀ ਆਪਣੇ ਕੋਲੇ ਮਰਸੀਡੀਜ਼ ਪਹੁੰਚੀ ਹੈ ਜੀ, ਢਾਈ ਸੌ ਐਮ ਐਲ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਐਮ ਐਲ ਦੋ ਸੌ ਪੰਜਾਹ, ਮਤਲਬ ਕਿ ਕਹਿਣ ਦਾ ਭਾਵ ਹੈ ਇਹਦਾ ਮਾਡਲ ਹੈਗਾ। ਤੇ ਤੇਰਾਂ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਰਸੀਡੀਜ਼ ਵੱਡੀ ਗੱਡੀ ਹੈ, ਤੁਸੀਂ ਦੇਖ ਲਓ। ਤੇ ਸਨਰੂਫ ਮਾਡਲ ਹੈ ਜੀ, ਰੰਗ ਦੇਖ ਲਓ ਗੱਡੀ ਦਾ, ਬੰਪਰ ਵਗੈਰਾ ਦੇਖ ਲਓ, ਟਾਇਰਾਂ 'ਚ ਅਲਾਈ ਦੇਖ ਲਓ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਗੱਡੀ ਖੜੀ ਹੈ ਲੁਧਿਆਣੇ ਏਰੀਏ 'ਚ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਦੇਖਣ ਦਾ ਚਾਹਵਾਨ ਹੈ, ਕੋਈ ਚਲਾ ਕੇ ਦੇਖਣ ਦਾ ਚਾਹਵਾਨ ਹੈ, ਤੇ ਕਿਸੇ ਨੂੰ ਪਸੰਦ ਆਈ ਹੈ, ਕੋਈ ਖਰੀਦਣ ਦਾ ਚਾਹਵਾਨ ਹੈ, ਜੇ ਕਿਸੇ ਨੇ ਮਾਲਕ ਨਾਲ ਗੱਲ ਕਰਨੀ ਹੈ ਮਾਲਕ ਨਾਲ ਵੀ ਕਰ ਲਿਓ। ਗੱਡੀ ਨੂੰ ਜਾ ਕੇ ਦੇਖਣੀ ਜਾ ਕੇ ਵੀ ਦੇਖ ਲਿਓ, ਆ ਕੇ ਲੁਧਿਆਣੇ ਗੱਡੀ ਮਿਲ ਜੂਗੀ। ਕੋਈ ਪਹਿਲਾਂ ਗੱਲ ਕਰਨਾ ਚਾਹੁੰਦਾ ਤਾਂ ਨੰਬਰ ਹੈ ਛਿਆਸੀ ਨੌ ਸੌ ਅਠਾਨਵੇਂ ਪੰਜਾਹ ਇੱਕ ਸੌ ਇਕਾਹਠ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਐਂਡੀਗੋ ਗੱਡੀ ਪਹੁੰਚੀ ਆ, ਦੋ ਹਜ਼ਾਰ ਦਸ ਮਾਡਲ ਹੈ ਜੀ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜੀਰੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਸੋਹਣੀ ਗੱਡੀ ਹੈ, ਬੰਪਰ ਟੂ ਬੰਪਰ ਬਹੁਤ ਵਧੀਆ ਕੰਡੀਸ਼ਨ ਦੀ ਆਪਾਂ ਨੂੰ ਗੱਡੀ ਇਹ ਮਿਲ ਜੂਗੀ। ਜੀਰੇ ਖੜੀ ਹੈਗੀ, ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਜੀਰੇ ਜਾ ਕੇ ਦੇਖ ਸਕਦੇ ਹੋ ਜੀ। ਕਿਸੇ ਨੇ ਚਲਾ ਕੇ ਦੇਖਣੀ, ਤੋਰ ਕੇ ਦੇਖਣੀ, ਟਰਾਈ ਲੈਣੀ ਹੈ, ਉਹ ਤੁਹਾਡੀ ਇੱਛਾ ਹੈ, ਮਾਲਕ ਦੇ ਘਰੇ ਜਾ ਕੇ ਲੈ ਸਕਦੇ ਹੋ ਟਰਾਈ ਗੱਡੀ ਦੀ। ਬਾਕੀ ਅੰਦਰੋਂ ਸਾਰੇ ਫੰਕਸ਼ਨ ਵਗੈਰਾ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ। ਟੋਟਲ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ ਤੇ ਮਾਲਕ ਨੇ ਕਿਹਾ ਵੀ ਰੇਟ ਉੱਪਰ ਨੀਚੇ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈਗੀ ਇੱਕ ਸੱਤਰ ਡਿਮਾਂਡ ਆਪਣੇ ਕੋਲੇ ਮਾਲਕ ਨੇ ਇੱਕ ਵਾਰੀ ਭੇਜੀ ਹੈ। ਬਾਕੀ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਬਾਹਠ ਅੱਠ ਸੌ ਅਠੱਤੀ ਅਠਵੰਜਾ ਛੇ ਸੌ ਤਿਰਾਸੀ, ਗੱਲ ਕਰ ਲਿਓ ਆਪੇ 'ਚ। ਸਵਿਫਟ ਐਲ ਡੀ ਆਈ ਗੱਡੀ ਆਪਾਂ ਹੁਣ ਲੈ ਕੇ ਪਹੁੰਚੇ ਇੱਕ ਤੁਹਾਡੇ ਸਾਰਿਆਂ ਵਾਸਤੇ। ਤੁਸੀਂ ਕਹਿੰਦੇ ਸੀਗੇ ਸਵਿਫਟ ਗੱਡੀ ਵਾਸਤੇ, ਉੱਚੇ ਮਾਡਲ ਦੀ ਗੱਡੀ ਵਾਸਤੇ ਲੈ ਕੇ ਪਹੁੰਚੇ ਹਾਂ, ਸੋਲਾਂ ਮਾਡਲ ਗੱਡੀ ਅਸੀਂ, ਸੋਲਾਂ ਮਾਡਲ ਹੈ ਤੇ ਗੱਡੀ ਚੌਥੇ ਓਨਰ ਹੈ ਜੀ, ਚੌਥੇ ਨਾਮ ਗੱਡੀ ਹੁਣ ਚੱਲ ਰਹੀ ਹੈ। ਤੇ ਡਿਮਾਂਡ ਮਾਲਕ ਨੇ ਜਿਹੜੀ ਆਪਣੇ ਕੋਲੇ ਲਾ ਕੇ ਭੇਜੀ ਹੈ ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਲਾ ਕੇ ਭੇਜੀ ਹੈ। ਮਾਲਕ ਨੇ ਕਿਹਾ ਰੇਟ ਹੋ ਜਾਊਗਾ, ਰੇਟ ਦਾ ਚੱਕਰ ਨਹੀਂ ਹੈਗਾ ਕੋਈ ਵੀ, ਡਿਸਕਾਊਂਟ ਹੋ ਜਾਊਗਾ। ਗੱਡੀ ਖੜੀ ਹੈ ਜਗਰਾਉਂ ਏਰੀਏ 'ਚ, ਕਿਸੇ ਨੂੰ ਜੇ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਜਗਰਾਉਂ ਜਾ ਕੇ ਦੇਖ ਸਕਦੇ ਹੋ। ਨਵੇਂ ਟਾਇਰਾਂ 'ਚ, ਕੰਡੀਸ਼ਨ ਵਧੀਆ, ਚਿੱਟੇ ਰੰਗ ਦੀ ਹੈ। ਬਾਕੀ ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਹੀ ਲਿਆ। ਵਧੀਆ ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ ਜੀ। ਕਿਸੇ ਨੂੰ ਜੇ ਪਸੰਦ ਆਉਂਦੀ ਹੈ, ਚਲਾ ਕੇ ਦੇਖਣ ਦਾ ਕੋਈ ਚਾਹਵਾਨ ਹੈ ਜਾਂ ਗੱਡੀ ਬਾਰੇ ਕੋਈ ਵੀ ਗੱਲ ਕਰਨੀ ਹੈ ਤਾਂ ਮਾਲਕ ਤੋਂ ਕੋਈ ਵੀ ਜਾਣਕਾਰੀ ਲੈਣੀ ਹੈ ਲੈ ਸਕਦੇ ਹੋ। ਮਾਲਕ ਦਾ ਨੰਬਰ ਪਚੱਤਰ ਦੋ ਸੌ ਉਨਾਨਵੇਂ ਚੁਰਾਸੀ ਸੱਤ ਸੌ ਪਚੱਤਰ, ਗੱਲ ਇਸ ਨੰਬਰ ਤੇ ਕਰ ਲਿਓ ਜੀ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਕਮੈਂਟ ਕਰਨਾ ਨਾ ਭੁੱਲਿਓ, ਚਲਦੀ ਚਲਦੀ ਵੀਡੀਓ 'ਚ ਕਮੈਂਟ ਕਰ ਦਿਆ ਕਰੋ ਤੇ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ, ਠੀਕ ਹੈ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਤੇ ਹੁਣ ਆਪਾਂ ਨੈਕਸਟ ਗੱਡੀ ਦੀ ਗੱਲ ਕਰਾਂਗੇ। ਗੱਡੀ ਆਪਣੇ ਕੋਲੇ ਜਿਹੜੀ ਪਹੁੰਚੀ ਆ ਆਲਟੋ ਐਲ ਐਕਸ ਪਹੁੰਚੀ ਹੈ ਜੀ, ਦੋ ਹਜ਼ਾਰ ਪੰਜ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਆ। ਦੋ ਹਜ਼ਾਰ ਛੱਬੀ ਤੱਕ ਇਸ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਆਲਟੋ ਗੱਡੀ ਆ ਪੂਰੀ ਵਧੀਆ, ਅਠੱਤਰ ਹਜ਼ਾਰ ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਨੇ ਕਿਹਾ ਰੇਟ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਗੱਡੀ ਜੇ ਪਸੰਦ ਆਉਂਦੀ ਹੈ ਜੀ ਤਾਂ ਰਾਮਪੁਰਾ ਫੂਲ ਮਾਲਕ ਦਾ ਏਰੀਆ, ਕਿਸੇ ਨੂੰ ਵੀ ਪਸੰਦ ਆਉਂਦੀ ਆ ਤੇ ਰਾਮਪੁਰਾ ਫੂਲ ਮਾਲਕ ਦੇ ਘਰੇ ਜਾ ਕੇ ਤੁਸੀਂ ਗੱਡੀ ਨੂੰ ਦੇਖ ਸਕਦੇ ਹੋ। ਕਿਸੇ ਨੇ ਵੀ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਕਿਵੇਂ ਮਰਜ਼ੀ ਚੈੱਕ ਕਰ ਲਿਓ ਜੀ। ਮਾਲਕ ਨੇ ਕਿਹਾ ਵੀ ਘਰੇ ਗੱਡੀ ਖੜੀ ਹੈ, ਆ ਜਾਓ, ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ, ਤੋਰ ਕੇ ਦੇਖ ਲਿਓ। ਤੇ ਜਦੋਂ ਗੱਡੀ ਚੰਗੀ ਤਰ੍ਹਾਂ ਮਤਲਬ ਕਿ ਫਿੱਟ ਆ ਜੂਗੀ, ਚੰਗੀ ਤਰ੍ਹਾਂ ਤੁਸੀਂ ਪਸੰਦ ਕਰ ਲਓਗੇ ਤੇ ਮਾਲਕ ਨੇ ਕਿਹਾ ਉਹ ਤੋਂ ਬਾਅਦ ਬਹਿ ਕੇ ਰੇਟ ਕਰ ਲਾਂਗੇ, ਰੇਟ ਮੁਕਾ ਲਾਂਗੇ। ਤੇ ਇੱਕ ਵਾਰੀ ਅਠੱਤਰ ਹਜ਼ਾਰ ਰੁਪਇਆ ਡਿਮਾਂਡ ਹੈ। ਤੇ ਮਾਲਕ ਦਾ ਮੋਬਾਈਲ ਨੰਬਰ ਵੀ ਆਪਾਂ ਸਕਰੀਨ ਤੇ ਦੇ ਰੱਖਿਆ, ਗੱਲ ਕਰ ਲਿਓ ਤੁਸੀਂ ਅਠੱਤਰ ਇੱਕ ਸੌ ਚਾਲੀ ਸੋਲਾਂ ਛੇ ਸੌ ਪੂਰਾ। ਤੇ ਹੁਣ ਆਪਾਂ ਜਿਹੜੀ ਗੱਡੀ ਲੈ ਕੇ ਪਹੁੰਚੇ ਹਾਂ ਤੁਸੀਂ ਆਪ ਹੀ ਦੇਖ ਲਓ, ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ, ਟਾਇਰਾਂ 'ਚ ਅਲਾਈ, ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਪਹੁੰਚੀ ਆਪਣੇ ਕੋਲੇ ਦੋ ਲੱਖ ਤੇ ਤੀਹ ਹਜ਼ਾਰ ਦੀ ਡਿਮਾਂਡ ਦੇ ਵਿੱਚ। ਨਵਾਂ ਸ਼ਹਿਰ ਮਾਲਕ ਦਾ ਏਰੀਆ, ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਸੋਹਣੀ ਆ, ਰੰਗ ਵੀ ਗੱਡੀ ਦਾ ਬਹੁਤ ਵਧੀਆ ਮਿਲ ਜੂਗਾ। ਬਾਕੀ ਚਾਰੇ ਪਾਸੇ ਦੇਖ ਲਓ, ਸਿਲਵਰ ਰੰਗ ਦੇ ਵਿੱਚ ਗੱਡੀ ਆ, ਅੰਦਰੋਂ ਪੂਰੀ ਵਧੀਆ ਪਈ ਆ, ਬਾਹਰੋਂ ਪੂਰੀ ਵਧੀਆ ਪਈ ਆ। ਜੇ ਆਪਾਂ ਇੰਜਣ ਗੇਅਰ ਦੇਖੀਏ ਤਾਂ ਇੰਜਣ ਗੇਅਰ ਆਪਾਂ ਨੂੰ ਬਹੁਤ ਵਧੀਆ ਮਿਲ ਜੂਗਾ, ਕਿਸੇ ਪਾਸੋਂ ਕੋਈ ਆਵਾਜ਼ ਨਹੀਂ ਆਉਂਦੀ, ਕੱਲੀ ਸਟਾਰਟਿੰਗ ਦੀ ਆਵਾਜ਼ ਆਉਂਦੀ ਹੈ, ਕੋਈ ਕਿਸੇ ਪਾਸੋਂ ਦਿੱਕਤ ਨਹੀਂ ਹੈਗੀ ਗੱਡੀ 'ਚ, ਨਾ ਕੋਈ ਇੰਜਣ ਗੇਅਰ 'ਚ, ਨਾ ਕੋਈ ਆਸੇ ਪਾਸੋਂ, ਨਾ ਕੋਈ ਬਾਡੀ ਲਾਈਨ 'ਚ।
ਸਾਰਾ ਕੁਝ ਵਧੀਆ ਗਾ। ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਦਾ ਮੋਬਾਈਲ ਨੰਬਰ ਆਪਾਂ ਸਕਰੀਨ ਤੇ ਦੇ ਰੱਖਿਆ ਸੀ, ਨੰਬਰ ਆਪਾਂ ਸਕਰੀਨ ਤੇ ਨੀਚੇ ਤੁਹਾਨੂੰ ਮਿਲ ਗਿਆ ਹੋਊਗਾ, ਠੀਕ ਹੈ ਜੀ। ਤੇ ਮਾਲਕ ਆਪ ਬਾਹਰ ਰਹਿੰਦੇ ਨੇ, ਬਾਹਰ ਗਏ ਮਾਲਕ ਦੀ ਗੱਡੀ ਆ। ਕੋਈ ਵੀ ਗੱਲ ਕਰਨੀ ਹੋਈ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਕਰ ਲਿਓ। ਤੁਹਾਨੂੰ ਮੈਂ ਸਾਰਿਆਂ ਨੂੰ ਦੱਸ ਦਿੰਦਾ ਜੀ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਤੁਸੀਂ WhatsApp ਤੇ ਫੋਨ ਕਰ ਲਿਓ, ਪਹਿਲਾਂ ਨੰਬਰ ਸੇਵ ਕਰ ਲਿਓ, ਉਸ ਤੋਂ ਬਾਅਦ ਫੋਨ ਲਗਾਇਓ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਪਲੱਸ ਸਤਾਨਵੇਂ ਪੰਦਰਾਂ ਉਨਾਨਵੇਂ ਚੁਰਾਸੀ ਬਵੰਜਾ ਚੁਰਾਸੀ। ਬਾਕੀ ਕਨਫਰਮ ਕਰ ਲਓ, ਤੁਹਾਨੂੰ ਮੈਂ ਦੱਸ ਵੀ ਦਿੱਤਾ ਜੀ। ਹੁਣ ਆਪਾਂ ਇੱਕ ਮਾਰੂਤੀ ਅੱਠ ਸੌ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਤਿੰਨ ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਅਠੱਤੀ ਹਜ਼ਾਰ ਰੁਪਇਆ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਮਾਲਕ ਨੇ ਅਠੱਤੀ ਹਜ਼ਾਰ ਰੁਪਇਆ ਰੇਟ ਮੰਗਿਆਗਾ। ਪਟਿਆਲੇ ਗੱਡੀ ਖੜੀ ਹੈ ਨਵੇਂ ਟਾਇਰਾਂ 'ਚ, ਕੰਡੀਸ਼ਨ ਪੂਰੀ ਵਧੀਆ, ਗੱਡੀ ਪੂਰੀ ਸੋਹਣੀ ਹੈ, ਮਾਲਕ ਨੇ ਚਲਾਈ ਵਧੀਆ ਹੋਈ ਹੈ। ਬਾਕੀ ਤੁਹਾਡੇ ਸਾਹਮਣੇ ਹੈ ਜੀ, ਛਿਆਸੀ ਨੌ ਸੌ ਤਰਾਨਵੇਂ ਅਠੱਤੀ ਅੱਠ ਸੌ ਅਠੱਤੀ ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ। ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ ਗੱਲ ਆਪੇ ਕਰ ਲਿਓ। ਤੇ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀ ਡੇਲੀ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸਬਸਕ੍ਰਾਈਬ ਦਾ ਬਟਨ ਤੁਹਾਨੂੰ ਨੀਚੇ ਮਿਲ ਗਿਆ ਹੋਊਗਾ, ਜਰੂਰ ਦੱਬ ਦਿਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਕੋਲੇ ਵੀ ਕੋਠੀ ਹੈ, ਘਰ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਹਿਲਾਂ ਵੀ ਮੈਂ ਨੰਬਰ ਦੱਸਿਆ ਸੀ ਆਪਣੇ ਚੈਨਲ ਦਾ, ਉੱਪਰ ਲਿਖਿਆ ਰਹਿੰਦਾ, ਚੱਲਦਾ ਰਹਿੰਦਾ ਪੂਰੀ ਵੀਡੀਓ 'ਚ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਫ੍ਰੀ ਦੇ ਵਿੱਚ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ, ਕਰੋ ਕਮੈਂਟ, ਲੈ ਕੇ ਛੇਤੀ ਆਪਾਂ ਪਹੁੰਚਦੇ ਹਾਂ ਜੀ।